ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ Chandigarh News Hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਤੇਰਾਂ ਅਪ੍ਰੈਲ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਅੱਜ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਦੇਸ਼ ਭਗਤ ਯੂਨੀਵਰਸਿਟੀ ਦੇ ਚਾਂਸਲਰ ਡਾਕਟਰ ਜ਼ੋਰਾ ਸਿੰਘ ਅਤੇ ਪ੍ਰੋ ਚਾਂਸਲਰ ਡਾਕਟਰ ਤਜਿੰਦਰ ਕੌਰ ਵੱਲੋਂ ਨੌਜਵਾਨਾਂ ਸਿੰਘਾਂ ਨੂੰ ਗੁਰਦੁਆਰੇ ਸਾਹਿਬ ਸੈਕਟਰ ਅੱਠ ਚੰਡੀਗੜ੍ਹ ਵਿਖੇ ਦਸਤਾਰਾਂ ਭੇਟ ਕੀਤੀਆਂ ਗਈਆਂ। ਇਹ ਪ੍ਰੋਗਰਾਮ ਦੇਸ਼ ਭਗਤ ਯੂਨੀਵਰਸਿਟੀ ਵੱਲੋਂ ਪੰਜਾਬ ਵਿੱਚ ਚਲਾਈ ਗਈ ਨਸ਼ਾ ਮੁਕਤ ਮੁਹਿੰਮ ਦਾ ਇੱਕ ਹਿੱਸਾ ਹੈ। ਵੱਧ ਤੋਂ ਵੱਧ ਨੌਜਵਾਨ ਗੁਰੂ ਦੇ ਲੜ ਲੱਗ ਕੇ ਸਿੱਖੀ ਅਪਣਾਉਣ। ਇਸ ਮੌਕੇ ਤੇ ਪ੍ਰੋ ਚਾਂਸਲਰ ਡਾਕਟਰ ਤਜਿੰਦਰ ਕੌਰ ਨੇ ਕਿਹਾ ਕਿ ਦੇਸ਼ ਭਗਤ ਯੂਨੀਵਰਸਿਟੀ ਅਤੇ ਦੇਸ਼ ਭਗਤ ਰੇਡੀਓ ਸੰਸਥਾਵਾਂ ਸਮਾਜ ਭਲਾਈ ਦੇ ਕੰਮਾਂ ਵਿੱਚ ਆਪਣਾ ਹਿੱਸਾ ਪਾਉਣ ਲਈ ਤਤਪਰ ਰਹਿੰਦੀਆਂ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਉਹਨਾਂ ਵੱਲੋਂ ਧਾਰਮਿਕ ਅਤੇ ਸਮਾਜਿਕ ਕੰਮਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾ ਸਕੇ। ਇਸ ਮੌਕੇ ਤੇ ਟਰਾਈ ਸਿਟੀ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਸੱਤ ਤੋਂ ਸਤਾਰਾਂ ਸਾਲਾਂ ਵਰਗ ਦੇ ਬੱਚਿਆਂ ਦੇ ਦਸਤਾਰ ਸਜਾਉਣ ਦੇ ਮੁਕਾਬਲੇ ਵੀ ਕਰਵਾਏ ਗਏ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਖਜਿੰਦਰ ਸਿੰਘ ਬਹਿਲ ਨੇ ਦੇਸ਼ ਭਗਤ ਯੂਨੀਵਰਸਿਟੀ ਵੱਲੋਂ ਪਾਏ ਯੋਗਦਾਨ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਇਸਤਰੀ ਸਭਾ ਦੇ ਪ੍ਰਧਾਨ ਸ਼੍ਰੀਮਤੀ ਮਲਿਕਾ ਸਿੰਘ ਵੀ ਪ੍ਰੋਗਰਾਮ ਦੇ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਇੱਕ ਝਲਕ।
ਹੋਏ ਹੋਈਆਂ ਭੁੱਲਾਂ ਮੁਆਫ ਕਰਨੀਆਂ, ਗੁਨਾਹਾਂ ਤੋਂ ਮਤ ਬਖਸ਼ਿਸ਼ ਕਰਨੀ ਜੀ। ਗੁਰਬਾਣੀ ਗੁਰਮਤਿ ਵਿਚਾਰਾਂ ਦਾ ਭਾਵ ਸੰਗਤਾਂ ਦੇ ਹਿਰਦਿਆਂ 'ਚ ਵਸਾਉਣਾ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਸੇਵਾ ਸੰਗਤ ਦੀਆਂ ਦਾਤਾਂ, ਦੇਸ਼ ਦੇਸ਼ ਪਰਿਵਾਰਾਂ ਦੇ ਬੱਚਿਆਂ ਦੇ ਅੰਗ ਸੰਗ ਸਹਾਈ, ਚੜ੍ਹਦੀਆਂ ਕਲਾਂ ਗੁਰਸਿੱਖੀ ਜੀਵਨ ਨਾਮਦਾਨ ਬਖਸ਼ਿਸ਼ ਕਰਨਾ ਜੀ। ਸਰਬੱਤ ਸੰਗਤਾਂ ਦੀ ਤਨ ਮਨ ਧਨ ਨਾਲ ਕੀਤੀ ਸੇਵਾ ਦਰ ਪ੍ਰਵਾਨ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਬਖਸ਼ੀਆਂ ਦਾਤਾਂ ਚੋਂ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ, ਦਰ ਪ੍ਰਵਾਨ ਕਰੋ ਜੀ। ਪ੍ਰਵਾਨ ਕੜਾਹ ਪ੍ਰਸ਼ਾਦ ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ੋ। ਅੱਜ ਵਿਸਾਖ ਦੇ ਮਹੀਨੇ ਦੀ ਪ੍ਰਗਟਾ ਹੋਈ ਹੈ। ਵਿਸਾਖ ਦਾ ਮਹੀਨਾ ਸੁੱਖਾਂ ਤੇ ਖੈਰਾਂ ਦਾ ਬਤੀਤ ਕਰਾਉਣਾ। ਕਰੋ ਕਿਰਪਾ, ਹੁਕਮਨਾਮਾ ਬਖਸ਼ ਕੇ ਨਿਹਾਲ ਕਰੋ ਜੀ। ਸਹੀ ਪਿਆਰ ਸੁਮੇਲ ਜਿਨ੍ਹਾਂ ਮਿਲਿਆ ਫਿਰ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮਹਿ, ਰਾਜ ਕਰੇਗਾ ਖਾਲਸਾ ਆਪੀ ਰਹਿਣਾ। ਵਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੀਤ ਕਮਲ ਸਿੰਘ ਜੀ, ਸ਼ਰਨਜੀਤ ਕੌਰ ਬਿਟਿਆ, ਸ਼ਰਨਜੀਤ ਕੌਰ ਜੀ ਆ- ਆਏ ਨਹੀਂ ਸ਼ਰਨਜੀਤ।
ਕੀ ਨਾਮ ਬੇਟਾ?
ਸ਼ਰਨਜੀਤ ਆ ਗਏ, ਸ਼ਰਨਜੀਤ ਕੌਰ।
ਸ਼ਰਨਜੀਤ ਕੌਰ।
ਗੁਰਵੀਰ ਸਿੰਘ ਜੀ,
ਹਾਂਜੀ ਹਾਂਜੀ, ਰੁਮਾਲਾ ਜੀ।
ਜਤਨਪ੍ਰੀਤ ਸਿੰਘ,
ਗੁਰਵੀਰ ਸਿੰਘ। ਇਹ ਦਿੱਤੀ ਨਾ ਹੁਣ ਬੰਨੀ ਹੈਗੀ ਸਾਹਿਬ।
ਜਤਨਪ੍ਰੀਤ ਸਿੰਘ,
ਜਤਨਪ੍ਰੀਤ।
ਅਮਰਜੋਤ ਸਿੰਘ ਜੀ, ਅਮਰਜੋਤ ਸਿੰਘ ਜੀ,
ਅਮਰ
ਸੁਖਮਨਪ੍ਰੀਤ, ਹਾਂਜੀ ਬੇਟਾ ਜੀ,
ਅਮਰਜੋਤ
ਸੁਖਮਨਪ੍ਰੀਤ ਸਿੰਘ ਆਏ ਜੀ? ਸੁਖਮਨ ਜੀ,
ਆ ਜਾ ਬੇਟਾ।
ਰਹਸਮਨ ਸਿੰਘ, ਰਹਸਮਨ ਸਿੰਘ, ਇਹਨਾਂ ਨੂੰ ਦੇ ਦਿਓ ਬਿਟੀਆ।
ਰੈਸਮੈਨ ਜੀ।
ਜਸਮਨਜੋਤ ਸਿੰਘ,
ਜਸਮੀਨ ਜੋਤੀ ਤੁਸੀਂ
ਹਰਗੁਣ ਸਿੰਘ, ਇਹ ਵੀ ਦੇ ਦਿਓ ਐਸਐਸ ਸਕੂਲ ਦੇ।
ਆ ਜਾ ਬੇਟਾ, ਤੂੰ ਲੈ ਲੈ।
ਅੱਜ ਦਮਾਲੇ ਬੱਧੇ ਨੇ, ਉਸ ਦਿਨ ਦੀ ਦਸਤਾਰ ਸੀ। ਅਰਸ਼ਪ੍ਰੀਤ ਸਿੰਘ, ਸਰਕਾਰੀ ਮਾਡਲ ਸਕੂਲ ਬੁੱਢਾ ਅਲੀ ਸ਼ੇਰ।
ਅਰਸ਼ਵੀਰ ਆ ਜਾ ਬੇਟਾ, ਆ ਜਾ।
ਅਰਸ਼ਮੀਤ ਸਿੰਘ ਜੀ, ਇਸ਼ਪ੍ਰੀਤ ਸਿੰਘ ਜੀ, ਸਰਕਾਰੀ ਮਾਡਲ ਸਕੂਲ ਬੁੱਢਾ ਅਲੀ ਸ਼ੇਰ।
ਦੇਖੋ ਜੀ, ਸਾਡੀ ਫੋਟੋ ਖਿਚਾ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ doctor Tajinder Kaur, pro chancellor, Desh Bhagat University. Desh Bhagat University ਹਰੇਕ ਸਾਲ ਕੋਸ਼ਿਸ਼ ਕਰਦੀ ਹੈ ਕਿ ਅਸੀਂ ਕੁਛ ਨਾ ਕੁਛ ਚੰਗੇ ਉਪਰਾਲੇ ਕਰੀਏ। ਸੋ ਪਿਛਲੇ ਸਾਲ ਔਰ ਇਸ ਸਾਲ ਅਸੀਂ ਇਹ ਉਪਰਾਲਾ ਅ, ਕੀਤਾ ਕਿ ਅਸੀਂ ਟਰਬਨ ਡਿਸਟ੍ਰੀਬਿਊਸ਼ਨ ਬੱਚਿਆਂ ਨੂੰ ਦੇਣੀ ਹੈ ਵਿਸਾਖੀ ਵਾਲੇ ਦਿਨ। ਅ, ਸਾਡਾ ਕਿਉਂ ਇਹ ਟਰਬਨ ਡਿਸਟ੍ਰੀਬਿਊਸ਼ਨ ਦਾ ਹੋਇਆ? ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਸਾਰੇ ਡਰੱਗਸ ਦੇ ਵਿੱਚ ਅ, ਧਿਆਨ ਦਿੰਦੇ ਹੈ। ਸੋ ਜਦੋਂ ਆਪਾਂ ਉਹਨਾਂ ਨੂੰ ਸਿੱਖੀ ਬਾਰੇ ਦੱਸਾਂਗੇ, ਆਪਣੇ ਗੁਰੂਆਂ ਬਾਰੇ ਦੱਸਾਂਗੇ, ਕਿਵੇਂ ਟਰਬਨਸ ਬੰਨ੍ਹਣੀ, ਆਪਦੀ ਜਿਹੜੀ ਪੱਗ ਹੈ ਉਹਦੀ ਕੀ ਅਹਿਮੀਅਤ ਹੈ, ਕੀ ਇੱਜ਼ਤ ਹੈ, ਬੱਚੇ ਜਦੋਂ ਬੰਨ੍ਹਣਗੇ ਤੁਸੀਂ ਆਪਣੇ ਆਪ ਫੀਲ ਕਰੋਗੇ ਕਿ ਅਸੀਂ ਕਿੰਨੇ ਇੰਪੋਰਟੈਂਟ ਹਾਂ। ਸੋ ਦੇਸ਼ ਭਗਤ ਯੂਨੀਵਰਸਿਟੀ ਹਮੇਸ਼ਾ ਇੱਦਾਂ ਦੇ ਉਪਰਾਲੇ ਕਰਦੀ ਹੈ ਔਰ ਕਰਦੀ ਰਹੇਗੀ। ਔਰ ਮੈਂ ਇਹ ਵੀ ਕਹਿਣਾ ਚਾਹੁੰਦੀ, ਦੇਸ਼ ਭਗਤ ਯੂਨੀਵਰਸਿਟੀ ਦਾ ਨਾਮ ਹੀ ਸੈਕਰੀਫਾਈਸ ਹੈ, ਕਿਉਂਕਿ ਸਾਡੇ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਜੋ ਫਰੀਡਮ ਫਾਈਟਰ ਸਨ, ਉਹਨਾਂ ਨੇ ਅ, ਦੇਸ਼ ਦੀ ਆਜ਼ਾਦੀ ਵਾਸਤੇ ਅ, ਸੁਭਾਸ਼ ਚੰਦਰ ਜੀ ਅ, ਨਾਲ ਉਹਨਾਂ ਨੇ ਆਜ਼ਾਦੀ ਵਾਸਤੇ ਲੜਾਈ ਕੀਤੀ ਔਰ ਸਾਡੇ ਵਿੱਚ ਉਹ ਜਨੂੰਨ ਹੈ, ਸਾਡੀ ਫੈਮਿਲੀ ਵਿੱਚ ਜਨੂੰਨ ਹੈ ਕਿ ਅਸੀਂ ਜ਼ਰੂਰ ਆਪਦੇ ਦੇਸ਼ ਵਾਸਤੇ, ਆਪਦੇ ਧਰਮ ਵਾਸਤੇ ਹਮੇਸ਼ਾ ਕੁਛ ਨਾ ਕੁਛ ਕਰਦੇ ਰਹਾਂਗੇ। Thank you.
Thank you so much.
ਅੱਜ ਕੰਪੀਟੀਸ਼ਨ ਵੀ ਆਪਾਂ ਕਰਵਾਇਆ ਸੀ ਬੱਚਿਆਂ ਨੂੰ ਟਰਬਨ ਟਾਈਂਗ ਦਾ, ਔਰ ਜਿਹੜੇ ਜਿਹੜੇ ਬੱਚੇ, ਉਹਨਾਂ ਨੇ ਕੈਟਾਗਰੀਜ਼ ਬਣਾਈਆਂ ਸਨ ਕਿ ਅ, ਬੱਚਿਆਂ ਨੂੰ ਕੈਟਾਗਰੀ ਵਾਈਜ਼ ਟਰਬਨ ਟਾਈਂਗ। ਉਹਦੇ ਵਿੱਚ ਗੁਰਦੁਆਰਾ ਸਾਹਿਬ ਨੇ ਬਹੁਤ ਮਿਹਨਤ ਕੀਤੀ, ਉਹਨਾਂ ਨੇ ਬੱਚਿਆਂ ਦੇ ਨਾਲ ਪੂਰਾ ਅ, ਸਾਥ ਲਿਆ। ਰਾਦਰ ਉਹਨਾਂ ਨੇ ਇਹ ਵੀ ਮੈਨੂੰ ਦੱਸਿਆ ਕਿ ਹਰੇਕ ਬੱਚੇ ਦੀ ਆਪਦੀ ਆਪਦੀ ਡਾਇਮੈਂਸ਼ਨਸ ਹੁੰਦੀ ਹੈ ਪੱਗ ਦੀ। ਸੋ ਉਹਨਾਂ ਨੇ ਇੰਡੀਵਿਜੂਅਲ ਬੱਚਿਆਂ ਨੂੰ ਪੁੱਛ ਕੇ ਪੱਗ ਉਸ ਤਰੀਕੇ ਨਾਲ ਤਿਆਰ ਕਰਾਈ, ਫਿਰ ਕੰਪੀਟੀਸ਼ਨ ਕਰਾਇਆ ਔਰ it was done very very well. We applaud the Gurdwara.
ਹਾਂ, ਮੈਂ ਦੇਖ ਮੈਂ ਦੇਖ ਰਿਹਾ ਸੀ ਕਿ ਕਈ ਸਾਢੇ ਛੇ ਮੀਟਰ, ਸਾਢੇ ਪੰਜ ਮੀਟਰ ਇਸ ਤਰ੍ਹਾਂ ਪੱਗ 'ਤੇ ਲਿਖਿਆ ਹੋਇਆ ਸੀਗਾ।
ਜੀ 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 ਵੱਖ-ਵੱਖ ਸਕੂਲਾਂ ਦੇ ਵੀ ਬੱਚੇ ਇਨਵਾਈਟ ਕੀਤੇ ਗਏ ਸਨ। ਸੋ ਬਹੁਤ ਸਾਰੇ ਬੱਚੇ ਸੀ ਐਂਡ ਅਸੀਂ ਬਹੁਤ ਪ੍ਰਾਊਡ ਹੈ ਦੈਟ ਸਾਨੂੰ ਇਹ ਸੇਵਾ ਮਿਲੀ ਹੈ ਔਰ ਅਸੀਂ ਸਿੱਖ ਹੈ, ਉਹ ਸਾਰਿਆਂ ਤੋਂ ਜ਼ਿਆਦਾ।
ਤੱਕ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਮਤਲਬ ਮੋਰ ਦੈਨ ਪੈਂਹਠ ਬੱਚੇ ਸੀਗੇ ਜਿਹੜੇ ਕਿ ਹਰ ਏਜ ਗਰੁੱਪ ਦੇ ਸੀਗੇ, ਦਸ ਤੋਂ ਲੈ ਕੇ ਅੱਠ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚੇ। ਇਹ ਇਵੈਂਟ ਹੈ ਜਿਹੜਾ ਹੁਣ ਸਾਲਾਨਾ ਇਵੈਂਟ ਹੋ ਗਿਆ ਔਰ ਬੱਚੇ ਇਹਦੀ ਵੇਟ ਕਰਦੇ ਆ ਕਿ ਕਦੋਂ ਅਸੀਂ ਮੁਕਾਬਲੇ ਵਿੱਚ ਜਾਵਾਂਗੇ, ਪੱਗਾਂ ਬੰਨ੍ਹ ਕੇ ਦਿਖਾਵਾਂਗੇ ਔਰ ਸਾਨੂੰ ਕੁਛ ਇਨਾਮ ਮਿਲੇਗਾ। ਉਹਨਾਂ ਨੂੰ ਇਨਾਮ ਦਾ ਲਾਲਚ ਨਹੀਂ ਹੈ, ਉਹਨਾਂ ਨੂੰ ਆਪਣੀ ਦਸਤਾਰ ਸਜਾ ਕੇ ਦਿਖਾਉਣ ਦਾ ਲਾਲਚ ਹੈ ਕਿ ਅਸੀਂ ਉਸ ਦਸਤਾਰ ਵਿੱਚ ਕਿੱਡੇ ਸੋਹਣੇ ਲੱਗਦੇ ਹਾਂ ਔਰ ਅਸੀਂ ਅੱਗੇ ਵੱਧ ਕੇ ਇਸ ਕੰਮ ਵਿੱਚ ਹਿੱਸਾ ਪਾਈਏ। ਔਰ ਮੇਨ ਗੁਰਦੁਆਰਾ ਸਾਹਿਬ ਦਾ ਇਹ ਬੜਾ ਵੱਡਾ ਉਪਰਾਲਾ ਰਹਿੰਦਾ ਹੈ ਕਿ ਹਰ ਸਾਲ ਬੱਚਿਆਂ ਨੂੰ ਪਹਿਲੇ ਇਕੱਠਾ ਕਰਦੇ, ਉਹਨਾਂ ਦੇ ਸਕੂਲਾਂ 'ਚ ਇਨਫੋਰਮੇਸ਼ਨ ਭੇਜੀ ਜਾਂਦੀ ਹੈ ਕਿ ਇਸ ਦਿਨ ਇਹ ਪ੍ਰੋਗਰਾਮ ਕਰਾਉਣਾ ਹੈ। ਪੇਰੈਂਟਸ ਦੇ ਨਾਲ ਬੱਚੇ ਆ ਕੇ ਫਿਰ ਇਸ ਦਸਤਾਰਬੰਦੀ 'ਚ ਹਿੱਸਾ ਲੈਂਦੇ ਆ। ਔਰ ਅੱਜ ਤੁਸੀਂ ਉਹਦਾ ਰਿਜ਼ਲਟ ਦੇਖਿਆ, ਮਾਪਿਓ ਵੀ ਨਾਲ ਆਏ ਆ, ਬੱਚੇ ਵੀ ਕਿੱਡੇ ਖੁਸ਼ ਗਏ ਵਾਪਸ।
ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਅੱਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਾਏ ਹੋਏ ਰਸਤਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਅੱਜ ਸੈਕਟਰ ਅੱਠ ਸੈਕਟਰ Gurdwara Sahib ਪਾਤਸ਼ਾਹੀ ਦਸਵੀਂ ਵਿੱਚ ਵਿਸਾਖੀ ਦਾ ਪੁਰਬ ਮਨਾ ਰਹੇ ਹਾਂ। ਅਸੀਂ ਗੁਰੂ ਸਾਹਿਬ ਦੇ ਬਖਸ਼ੀ ਹੋਈ ਦਸਤਾਰ, ਜੋ ਕਿ ਲੱਖਾਂ ਦੇ ਵਿੱਚੋਂ ਸਿੱਖ ਨੂੰ ਇੱਕ ਡਿਫਰੈਂਟ ਆਇਡੈਂਟੀਫਾਈ ਕਰਦੀ ਹੈ, ਅਸੀਂ ਜਿਹੜੀ ਕਿ ਬਹੁਤ ਕੁਰਬਾਨੀਆਂ ਦੇ ਕੇ ਸਾਨੂੰ ਪ੍ਰਾਪਤ ਹੋਈ। ਲੰਬਾ ਇਤਿਹਾਸ ਹੈ ਕਿ ਇਹ ਪਗੜੀ ਬੰਨ੍ਹਣ ਦਾ ਅਧਿਕਾਰ ਆਮ ਸਧਾਰਨ ਵਿਅਕਤੀ ਨੂੰ ਕਦੇ ਸੀ ਹੀ ਨਹੀਂ, ਚਾਹੇ ਉਹ ਮੁਗਲ ਰਾਜ ਸੀ, ਚਾਹੇ ਉਹ ਹਿੰਦੂ ਰਾਜਿਆਂ ਦਾ ਰਾਜ ਸੀ, ਚਾਹੇ ਉਹ ਅੰਗਰੇਜ਼ ਦਾ ਰਾਜ ਸੀ। ਪਗੜੀ ਬੰਨ੍ਹਣਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਡਿਫਰੈਂਟ ਪ੍ਰੈਸਟੀਜੀਅਸ ਸਟੇਚਰ ਮੰਨਿਆ ਜਾਂਦਾ ਸੀ ਦਸਤਾਰ ਦਾ। ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਇੱਕ ਡਿਫਰੈਂਟ ਪਛਾਣ ਦਿੱਤੀ, ਜੋ ਕਿ ਹਜ਼ਾਰਾਂ ਲੱਖਾਂ ਕਈ ਲੱਖਾਂ ਦੇ ਵਿੱਚੋਂ ਸਿੱਖ ਇੱਕ ਆਪਣੇ ਹੀ ਤਰੀਕੇ ਨਾਲ ਪਛਾਣਿਆ ਜਾਂਦਾ, ਅਲੱਗ ਹੋ ਕੇ ਨਿਵੇਕਲਾ ਪਛਾਣਿਆ ਜਾਂਦਾ। ਸਾਨੂੰ ਇਸ ਦਸਤਾਰ ਪਹਿਨਣ ਦਾ ਮਾਣ ਬਖਸ਼ਿਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰਸਿੱਖ ਬਣਾ ਕੇ, ਅੰਮ੍ਰਿਤ ਛਕਾ ਕੇ। ਅੱਜ ਦੇ ਦਿਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਨੇ ਲੱਖਾਂ ਦੀ ਸੰਗਤ ਇਕੱਠੀ ਕਰਕੇ ਖਾਲਸੇ ਦੀ ਸਿਰਜਣਾ ਕੀਤੀ ਸੀ। ਅੱਜ ਅਸੀਂ ਆਪਣੇ ਰਾਹ ਤੋਂ ਭਟਕਦੇ ਹੋਏ ਸਾਡੇ ਪਰਿਵਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਮੀਆਂ ਆ ਰਹੀਆਂ, ਲੇਕਿਨ ਫਿਰ ਵੀ ਉਸ ਕਮੀਆਂ ਦੇ ਹੋਣ ਦੇ ਬਾਵਜੂਦ ਵੀ ਗੁਰਸਿੱਖੀ ਪ੍ਰਫੁੱਲਤ ਹੋ ਰਹੀ ਹੈ, ਜਿਸ ਦਾ ਕਿ ਉਪਰਾਲਾ ਸਾਰੀ ਸਾਧ ਸੰਗਤ ਰਲ ਮਿਲ ਕੇ ਕਰਦੀ ਹੈ। ਅਸੀਂ ਅੱਠ ਸੈਕਟਰ ਦੀ ਮੈਨੇਜਮੈਂਟ, ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ child is the father of nation. ਜਿਸ ਤਰ੍ਹਾਂ ਬੱਚੇ ਜਿਹੜੇ ਆਉਣ ਵਾਲੀ ਅਗਰ ਅਸੀਂ ਮਜ਼ਬੂਤ ਕਰਨੀ ਹੈ ਗੁਰਸਿੱਖੀ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ ਪਊਗਾ, ਬਾਣੀ ਤੇ ਬਾਣੇ ਨਾਲ ਦੋਵਾਂ ਨਾਲ ਜੋੜਨਾ ਪਊਗਾ। ਬਾਣੀ ਤੇ ਬਾਣੇ ਦਾ ਆਪਣੀ ਮਹੱਤਤਾ ਹੈ।
ਤੇ ਇਸ ਤਰੀਕੇ ਨਾਲ ਅਸੀਂ ਉਪਰਾਲੇ ਦੇ ਸਦਕਾ ਇਸ ਵਾਰੀ ਵੀ, ਅਸੀਂ ਪਿਛਲੀ ਵਾਰੀ ਵੀ ਕੀਤਾ ਸੀ। ਡਾਕਟਰ, ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਜੋਰਾ ਸਿੰਘ ਜੀ ਦੇ, ਡਾਕਟਰ ਸਾਹਿਬ ਦੇ, ਡਾਕਟਰ ਤਜਿੰਦਰ ਕੌਰ ਜੀ ਦੇ ਤੇ ਹੋਰ ਯੂਨੀਵਰਸਿਟੀ ਦੇ ਸਾਰੇ ਸਟਾਫ ਦੇ, ਜੋ ਕਿ ਸਾਡੀ ਮੈਨੇਜਮੈਂਟ ਨਾਲ ਹਮੇਸ਼ਾ ਹੀ ਨਾ ਕੇਵਲ ਦਸਤਾਰਬੰਦੀ ਦੇ ਵਾਸਤੇ, ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਵੀ ਸਾਨੂੰ ਗੁਰਦੁਆਰਾ ਸਾਹਿਬ ਵਾਸਤੇ ਕਿਸੇ ਵੀ ਤਰ੍ਹਾਂ ਕੇ ਵੀ, ਚਾਹੇ ਉਹ ਆਰਥਿਕ ਹਾਲਤ ਜ਼ਰੂਰਤ ਹੋਵੇ, ਚਾਹੇ ਉਹ ਕਿਸੇ ਹੋਰ ਰੂਪ ਦੇ ਵਿੱਚ ਹੋਵੇ, ਸਾਡੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨੇ। ਔਰ ਅਸੀਂ ਗੁਰੂ ਮਹਾਰਾਜ ਸਾਹਮਣੇ ਅਰਦਾਸ ਕਰਦੇ ਹਾਂ ਕਿ ਜਿੱਥੇ ਸਿੱਖ ਕੌਮ ਪ੍ਰਫੁੱਲਤ ਹੋਵੇ, ਜਿੱਥੇ ਸਿੱਖੀ ਪ੍ਰਫੁੱਲਤ ਹੋਵੇ, ਉੱਥੇ ਗੁਰੂ ਮਹਾਰਾਜ ਦੇਸ਼ ਭਗਤ ਯੂਨੀਵਰਸਿਟੀ ਤੇ ਵੀ ਆਪਣੀ ਦਇਆ ਦ੍ਰਿਸ਼ਟੀ ਬਣਾਏ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you. Thanks for watching. Please like, share and subscribe my channel.